ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਗੁਰੂ ਮਹਾਰਾਜ ਦੀ ਬਾਲ ਅਵਸਥਾ ਹੈ ਤੇ ਹਰ ਸਮੇਂ ਉਸ ਪਰਮੇਸ਼ਰ ਦੇ ਰੰਗ ਦੇ ਵਿੱਚ ਰਤੇ ਰਹਿੰਦੇ ਨੇ। ਕੁਝ ਖਾਣ ਦੀ ਸੁੱਧ ਨਹੀਂ, ਇੱਧਰ ਉੱਧਰ ਦੀ ਕੋਈ ਸੁੱਧ ਨਹੀਂ, ਜਿੱਥੇ ਬੈਠੇ ਨੇ ਉਸ ਪਰਮੇਸ਼ਰ ਦੇ ਰੰਗ ਦੇ ਵਿੱਚ ਪਤਾ ਨਹੀਂ ਕਿੰਨਾ ਕਿੰਨਾ ਚਿਰ ਬੈਠੇ ਰਹਿੰਦੇ ਨੇ ਸਤਿਗੁਰੂ ਮਹਾਰਾਜ। ਪਿਤਾ ਮਹਿਤਾ ਕਾਲੂ ਜੀ ਦੇਖਦੇ ਨੇ ਕਿ ਨਾਨਕ ਚੁੱਪ ਚੁੱਪ ਰਹਿੰਦਾ ਹੈ, ਕੋਈ ਗੱਲਬਾਤ ਨਹੀਂ ਕਰਦਾ, ਨਾ ਕੁਝ ਖਾਂਦਾ ਪੀਂਦਾ ਹੈ ਚੰਗੀ ਤਰ੍ਹਾਂ, ਬਸ ਜਿੱਥੇ ਬੈਠਾ ਹੈ ਉੱਥੇ ਹੀ ਬੈਠਾ ਰਹਿੰਦਾ ਹੈ ਚੁੱਪਚਾਪ, ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਦਾ। ਮਤਾਂ ਕੋਈ ਓਪਰੀ ਹਵਾ ਲੱਗ ਗਈ ਹੈ ਜਾਂ ਕੋਈ ਬਿਮਾਰੀ ਹੈ। ਤੇ ਕੀ ਕਰਦੇ ਨੇ ਮਹਿਤਾ ਕਾਲੂ ਜੀ, ਝਾੜ ਫੂਕ ਕਰਨ ਵਾਲਿਆਂ ਨੂੰ ਲੈ ਆਉਂਦੇ ਨੇ, ਲੈ ਆਉਂਦੇ ਨੇ ਝਾੜ ਫੂਕ ਕਰਨ ਵਾਲਿਆਂ ਨੂੰ, ਤੇ ਪਰ ਕੋਈ ਫਾਇਦਾ ਨਾ ਹੋਇਆ। ਤੇ ਇੱਕ ਦਿਨ ਇੱਕ ਵੈਦ ਨੂੰ ਲੈ ਆਉਂਦੇ ਨੇ, ਹਰਦਾਸ ਨਾਮ ਦਾ ਵੈਦ ਹੈ, ਤੇ ਆ ਸਤਿਗੁਰੂ ਮਹਾਰਾਜ ਨੂੰ ਚੈੱਕ ਕਰਦਾ ਹੈ ਕਿ ਕੀ ਬਿਮਾਰੀ ਹੈ, ਕੀ ਬਿਮਾਰੀ ਹੈ, ਕਿਉਂ ਚੁੱਪ ਚੁੱਪ ਰਹਿੰਦਾ ਹੈ, ਮਤਾਂ ਕੋਈ ਅੰਦਰਲਾ ਰੋਗ ਹੈ ਜਾਂ ਕੀ ਗੱਲ ਹੈ। ਆ ਕੇ ਸਤਿਗੁਰੂ ਮਹਾਰਾਜ ਦੀ ਬਾਂਹ ਫੜ ਕੇ ਨਾੜੀ ਨੂੰ ਟਟੋਲਣ ਲੱਗ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਖਿੱਚ ਕੇ ਆਪਣਾ ਹੱਥ ਵੈਦ ਤੋਂ ਛੁਡਾ ਲੈਂਦੇ ਨੇ ਤੇ ਕਹਿਣ ਲੱਗੇ, ਵੈਦ ਜੀ, ਇਹ ਤੁਸੀਂ ਮੇਰਾ ਰੋਗ ਨਹੀਂ ਜਾਣਦੇ, ਤੁਸੀਂ ਨਹੀਂ ਜਾਣਦੇ ਮੈਨੂੰ ਕੀ ਹੋਇਆ ਹੈ, ਇਹ ਨਾੜੀ ਦੇ ਵਿੱਚੋਂ ਕੀ ਟਟੋਲ ਰਹੇ ਹੋ ਤੁਸੀਂ। ਵੈਦ ਬੁਲਾਇਆ ਵੈਦਗੀ, ਪਕੜ ਟੰਡੋਲੇ ਬਾਂਹ, ਭੋਲਾ ਵੈਦ ਨ ਜਾਣਹੀ, ਕਰਖ ਕਲੇਜੇ ਮਾਹੀ। ਵੈਦਾ ਵੈਦ ਸੁਵੈਦ ਤੂੰ, ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲੋ, ਜਿਤ ਵੰਜੈ ਰੋਗਾਂ ਕਾਣ।
ਰੋਗ ਦਾਰੂ ਦੋਵੇਂ ਬੁੱਝੈ ਤਾਂ ਹੋਵੈ ਵੈਦ ਸੁਜਾਨ। ਜਾਹਿ ਵੈਦ ਘਰ ਆਪਣੇ ਤੈਨੂੰ ਨਹੀਂ ਪਛਾਣ। ਹਮ ਰਤੇ ਸੋ ਆਪਣੇ ਤੂੰ ਕਿਸ ਦਾਰੂ ਦੇ। ਨਾਨਕ ਪ੍ਰੀਤਮ ਜੇ ਮਿਲੈ ਤਾਂ ਦੁਖ ਜਾਵੀ ਏ। ਨਾਨਕ ਪ੍ਰੀਤਮ ਜੇ ਮਿਲੈ ਤਾਂ ਦੁਖ ਜਾਵੀ ਏ। ਹੇ ਵੈਦ, ਤੂੰ ਪਹਿਲਾਂ ਆਪਣਾ ਰੋਗ ਹਟਾ, ਫੇਰ ਨਾੜੀ ਨੂੰ ਹੱਥ ਲਾਵੀਂ, ਪਹਿਲਾਂ ਆਪਣਾ ਰੋਗ ਦੂਰ ਕਰ। ਤਾਂ ਵੈਦ ਨੇ ਬੇਨਤੀ ਕੀਤੀ, ਜੀ ਤੁਸੀਂ ਮੇਰੇ ਰੋਗ ਦਾ ਦਾਰੂ ਤੁਸੀਂ ਹੀ ਮੈਨੂੰ ਦੱਸ ਦੇਵੋ। ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ, ਬਿਖ ਮੋਹਰਾ ਮਾਰਨ ਹੀਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਜਿਤ ਖਾਧੇ ਤੇਰੇ ਰੋਗ, ਤੇਰੇ ਸਾਰੇ ਵਿਕਾਰ ਚਲੇ ਜਾਣਗੇ, ਐਸਾ ਦਾਰੂ ਹੈ। ਵੈਦ ਦੇ ਭਾਗ ਜਾਗੇ ਤੇ ਸਤਿਗੁਰੂ ਮਹਾਰਾਜ ਦੀ ਬਚਨ ਮੰਨ ਕੇ ਸਤਸੰਗ ਦੇ ਵਿੱਚ ਜੁੜ ਜਾਂਦਾ ਹੈ, ਭਜਨ ਕੀਰਤਨ ਕਰਨ ਲੱਗ ਜਾਂਦਾ ਹੈ, ਉਸ ਪ੍ਰਭੂ ਦੇ ਰੰਗ ਦੇ ਵਿੱਚ ਰਤਿਆ ਜਾਂਦਾ ਹੈ। ਤੇ ਮਹਿਤਾ ਕਾਲੂ ਜੀ ਨੂੰ ਆਖਦੇ ਨੇ ਕਿ ਮਹਿਤਾ ਜੀ, ਐਵੇਂ ਕਿਉਂ ਭਟਕਦੇ ਫਿਰਦੇ ਹੋ? ਇਹ ਨਾਨਕ ਕੋਈ ਰੱਬੀ ਰੂਹ ਹੈ, ਇਹ ਤਾਂ ਰੋਗੀਆਂ ਦੇ ਰੋਗ ਦੂਰ ਕਰਨ ਵਾਲਾ ਹੈ, ਉਸ ਪਰਮੇਸ਼ਰ ਦੇ ਰੰਗ ਵਿੱਚ ਰਤੀ ਹੋਈ ਰੂਹ ਹੈ। ਅਸੀਂ ਕੌਣ ਹਾਂ ਇਸ ਦੇ ਰੋਗ ਹਟਾਉਣ ਵਾਲੇ? ਇਹ ਤਾਂ ਪਤਾ ਨਹੀਂ ਕਿੰਨੇ ਲੋਕਾਂ ਦੇ ਰੋਗ ਦੂਰ ਕਰਨ ਵਾਲੇ ਆਪ ਨੇ। ਇਹ ਆਖ ਕੇ ਚਲਿਆ ਜਾਂਦਾ ਹੈ ਵੈਦ। ਤੇ ਸਤਿਗੁਰੂ ਮਹਾਰਾਜ ਉਸੇ ਤਰ੍ਹਾਂ ਆਪਣੀ ਮਸਤੀ ਦੇ ਵਿੱਚ ਉਸ ਪਰਮੇਸ਼ਰ ਦੇ ਰੰਗ ਦੇ ਵਿੱਚ ਰਤੇ ਹੋਏ ਨੇ। ਕੀ ਹੋਇਆ? ਇੱਕ ਦਿਨ ਸਤਿਗੁਰੂ ਮਹਾਰਾਜ ਘਰੋਂ ਟੁਰ ਪੈਂਦੇ ਨੇ ਤੇ ਜਾ ਉਜਾੜ ਜੰਗਲ ਬੀਆਬਾਨ ਦੇ ਵਿੱਚ ਜਾ ਬੈਠਦੇ ਨੇ।
ਆਸਣ ਲਾ ਲੈਂਦੇ ਨੇ ਇੱਕ ਰੁੱਖ ਦੇ ਥੱਲੇ ਤੇ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਜੁੜ ਜਾਂਦੇ ਨੇ। ਤੇ ਘਰ ਵਾਲੇ ਸਾਰੇ ਪਿੱਛੋਂ ਭਾਲਦੇ ਫਿਰ ਰਹੇ ਨੇ, ਨਗਰ ਦੇ ਵਿੱਚ ਇੱਧਰ ਉੱਧਰ ਪੁੱਛਦੇ ਫਿਰ ਰਹੇ ਨੇ ਕਿ ਕਿਤੇ ਨਾਨਕ ਇੱਧਰ ਤਾਂ ਨਹੀਂ ਆਇਆ, ਇੱਕ ਦੂਜੇ ਨੂੰ ਪੁੱਛ ਰਹੇ ਨੇ। ਤੇ ਨਗਰ ਦੇ ਵਿੱਚ ਵੀ ਗੱਲ ਫੈਲ ਜਾਂਦੀ ਹੈ ਕਿ ਨਾਨਕ ਗਵਾਚ ਗਿਆ ਹੈ, ਕਿਧਰੇ ਚਲਾ ਗਿਆ ਹੈ ਨਾਨਕ। ਬੜੇ ਪਰੇਸ਼ਾਨ ਨੇ ਲੋਕ, ਮਹਿਤਾ ਜੀ ਦੇ ਨਾਲ ਭਾਲਦੇ ਫਿਰ ਰਹੇ ਨੇ, ਪਰ ਸਤਿਗੁਰੂ ਮਹਾਰਾਜ ਦਾ ਕੋਈ ਪਤਾ ਨਾ ਲੱਗਿਆ। ਇਸੇ ਤਰ੍ਹਾਂ 3 ਦਿਨ ਬਤੀਤ ਹੋ ਜਾਂਦੇ ਨੇ। 3 ਦਿਨ ਬਾਅਦ ਰਾਏ ਬੁਲਾਰ ਸ਼ਿਕਾਰ ਖੇਡਦਾ ਖੇਡਦਾ ਉਸ ਪਾਸੇ ਨੂੰ ਆ ਨਿਕਲਦਾ ਹੈ ਜਿੱਥੇ ਸਤਿਗੁਰੂ ਮਹਾਰਾਜ ਦਾ ਆਸਣ ਲੱਗਿਆ ਹੋਇਆ ਹੈ। ਕੀ ਵੇਖਦਾ ਹੈ ਕਿ ਨਾਨਕ ਸਾਹਮਣੇ ਉਹ ਬਿਰਖ ਥੱਲੇ ਲੇਟਿਆ ਹੋਇਆ ਹੈ, ਨੇਤਰ ਬੰਦ ਨੇ ਸਤਿਗੁਰੂ ਮਹਾਰਾਜ ਦੇ। ਤੇ ਕੀ ਕੌਤਕ ਹੈ ਕਿ ਸਾਹਮਣਿਓਂ ਸੂਰਜ ਦੀ ਧੁੱਪ ਪੈ ਰਹੀ ਹੈ ਸਤਿਗੁਰਾਂ ਦੇ ਮੁਖ ਤੇ, ਧੁੱਪ ਪੈ ਰਹੀ ਹੈ ਤੇ ਇੱਕ ਫਨੀਅਰ ਸੱਪ, ਚਿੱਟੇ ਰੰਗ ਦਾ ਸੱਪ ਹੈ, ਵੱਡੇ ਫਨ ਵਾਲਾ ਸੱਪ, ਸਤਿਗੁਰਾਂ ਦੇ ਮੁਖ ਦੇ ਉੱਤੇ ਆਪਣਾ ਫਨ ਇਸ ਤਰ੍ਹਾਂ ਫੈਲਾਈ ਬੈਠਾ ਹੈ ਜਿਸ ਤਰ੍ਹਾਂ ਛਾਂ ਕਰ ਰਿਹਾ ਹੋਵੇ। ਸਤਿਗੁਰਾਂ ਦੇ ਮੁਖ ਤੇ ਛਾਂ ਕਰੀ ਬੈਠਾ ਹੈ ਫਨੀਅਰ ਸੱਪ। ਤੇ ਰਾਏ ਬੁਲਾਰ ਵੇਖਦੇ ਨੇ ਕਿ ਕਿਤਨਾ ਵੱਡਾ ਸੱਪ ਹੈ, ਸਤਿਗੁਰੂ ਮਹਾਰਾਜ ਦੇ ਮੁਖ ਦੇ ਉੱਤੇ ਛਾਂ ਕੀਤੀ ਹੋਈ ਹੈ। ਦੂਰੋਂ ਵੇਖ ਕੇ ਵੇਖਿਆ ਕਿ ਨਾਨਕ ਲੇਟਿਆ ਹੋਇਆ ਹੈ ਕਿ ਸੱਪ ਨੇ ਮੁਖ ਦੇ ਉੱਤੇ ਫਨ ਫੈਲਾਇਆ ਹੋਇਆ ਹੈ, ਮਤਾਂ ਡੰਕ ਨਾ ਮਾਰ ਦੇਵੇ। ਕਾਹਲੀ ਨਾਲ ਘੋੜੀ ਤੋਂ ਉਤਰਦੇ ਨੇ ਤੇ ਜਾਂਦੇ ਨੇ ਸਤਿਗੁਰੂ ਮਹਾਰਾਜ ਦੇ ਵੱਲ ਨੂੰ ਟੁਰੇ ਜਾ ਰਹੇ ਨੇ। ਪੈੜ ਚਾਲ ਸੁਣ ਕੇ ਇਹ ਸੱਪ ਝਾੜੀਆਂ ਦੇ ਵਿੱਚ ਅਲੋਪ ਹੋ ਜਾਂਦਾ ਹੈ। ਤੇ ਰਾਏ ਬੁਲਾਰ ਜੀ ਜਾ ਸਤਿਗੁਰੂ ਮਹਾਰਾਜ ਨੂੰ ਉਠਾਲਦੇ ਨੇ ਤੇ ਨਾਨਕ ਚੱਲ ਘਰ ਚੱਲੀਏ। ਉਠਾ ਕੇ ਆਪਣੇ ਨਾਲ ਲੈ ਆਉਂਦੇ ਨੇ ਘਰ। ਤੇ ਸਤਿਗੁਰੂ ਮਹਾਰਾਜ ਜਦ ਘਰ ਪਹੁੰਚਦੇ ਨੇ, ਮਾਂ ਨੇ ਬੜਾ ਦੁਲਾਰ ਕੀਤਾ, ਪੁੱਤਰ ਕਿੱਧਰ ਚਲਿਆ ਗਿਆ ਸੈਂ, ਕਿੰਨੇ ਦਿਨ ਹੋ ਗਏ ਕੁਝ ਖਾਧਾ ਪੀਤਾ ਨਹੀਂ। ਬੜੇ ਪਿਆਰ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਉਂਦੀ ਹੈ ਮਾਂ। ਇਸੇ ਤਰ੍ਹਾਂ ਗੁਰੂ ਨਾਨਕ ਉਸ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਰਤੇ ਹੋਏ ਨੇ।
ਆਪਣੀ ਮਸਤੀ ਦੇ ਵਿੱਚ ਟੁਰੇ ਫਿਰਦੇ ਨੇ ਹਰ ਵਕਤ, ਕੋਈ ਸੁੱਧ ਨਹੀਂ ਇੱਧਰ ਉੱਧਰ ਦੀ। ਤੇ ਇਸੇ ਤਰ੍ਹਾਂ ਇੱਕ ਦਿਨ ਫੇਰ ਸਤਿਗੁਰੂ ਜੀ ਮਹਾਰਾਜ ਜੰਗਲ ਦੇ ਵਿੱਚ ਜਾ ਆਸਣ ਲਾਉਂਦੇ ਨੇ। ਉਸ ਪ੍ਰਭੂ ਦੇ ਰੰਗ ਦੇ ਵਿੱਚ ਰਤੇ ਹੋਏ ਨੇ, ਨੇਤਰ ਬੰਦ ਨੇ। ਅੰਮ੍ਰਿਤ ਵੇਲੇ ਜਾ ਪਹੁੰਚੇ ਨੇ ਤੇ ਦਰਖਤ ਦੇ ਥੱਲੇ ਜਾ ਆਸਣ ਲਾਇਆ ਹੈ। ਸਮਾਂ ਬਤੀਤ ਹੁੰਦਾ ਗਿਆ, ਸ਼ਾਮਾਂ ਪੈਣ ਵਾਲੀਆਂ ਨੇ ਤੇ ਇਧਰੋਂ ਰਾਏ ਬੁਲਾਰ ਵੀ ਸ਼ਿਕਾਰ ਖੇਡਦੇ ਖੇਡਦੇ ਫਿਰ ਆ ਜਾਂਦੇ ਨੇ। ਕੀ ਵੇਖਦੇ ਨੇ ਕਿ ਸਾਹਮਣੇ ਨਾਨਕ ਇੱਕ ਦਰਖਤ ਦੇ ਥੱਲੇ ਬੈਠਾ ਹੋਇਆ ਹੈ। ਤੇ ਕੌਤਕ ਕੀ ਦੇਖਿਆ ਕਿ ਦਿਨ ਛਿਪਣ ਦੇ ਨਾਲ ਸਾਰੇ ਦਰਖਤਾਂ ਦਾ ਪਰਛਾਵਾਂ ਢਲ ਗਿਆ ਹੈ, ਦੂਸਰੇ ਪਾਸੇ ਚਲਿਆ ਗਿਆ ਹੈ, ਪਰ ਜਿਸ ਦਰਖਤ ਦੇ ਥੱਲੇ ਨਾਨਕ ਬੈਠਾ ਹੈ ਉਸ ਦਰਖਤ ਦਾ ਪਰਛਾਵਾਂ ਉੱਥੇ ਹੀ ਖੜਾ ਹੋਇਆ ਹੈ। ਸਾਰੇ ਦਰਖਤਾਂ ਦੀ ਛਾਂ ਦੂਸਰੇ ਪਾਸੇ ਚਲੀ ਗਈ ਹੈ, ਪਰ ਇਕਲੌਤਾ ਦਰਖਤ ਜਿੱਥੇ ਨਾਨਕ ਬੈਠਾ ਹੈ, ਉਹ ਦਰਖਤ ਦੀ ਛਾਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉੱਤੇ ਉਸੇ ਤਰ੍ਹਾਂ ਟਿਕੀ ਹੋਈ ਹੈ। ਵੇਖਦਾ ਹੈ ਰਾਏ ਬੁਲਾਰ ਤੇ ਮਨ ਦੇ ਵਿੱਚ ਸ਼ਰਧਾ ਉਤਪੰਨ ਹੋ ਜਾਂਦੀ ਹੈ ਕਿ ਇਹ ਨਾਨਕ ਜ਼ਰੂਰ ਕੋਈ ਰੱਬੀ ਰੂਹ ਹੈ, ਜ਼ਰੂਰ ਰੱਬੀ ਰੂਹ ਹੈ। ਉਸ ਪਰਮੇਸ਼ਰ ਦੇ ਰੰਗ ਦੇ ਵਿੱਚ ਰਤੇ ਹੋਏ ਨਾਨਕ ਨੇਤਰ ਬੰਦ ਕਰੀ ਉੱਥੇ ਬੈਠੇ ਹੋਏ ਨੇ ਤੇ ਅੱਜ ਰਾਏ ਬੁਲਾਰ ਨਾਨਕ ਦੇ ਵਿੱਚੋਂ ਪਰਮੇਸ਼ਰ ਦੇ ਦਰਸ਼ਨ ਕਰ ਰਿਹਾ ਹੈ। ਮੁਰੀਦ ਹੋ ਜਾਂਦਾ ਹੈ ਰਾਏ ਬੁਲਾਰ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਅੱਜ ਆਪਣੇ ਮਨ ਦੇ ਵਿੱਚ ਇਤਨਾ ਸਤਿਕਾਰ ਹੈ ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਕੇ ਕਿ ਰੱਬ ਮੰਨ ਰਿਹਾ ਹੈ, ਸਤਿਗੁਰੂ ਮਹਾਰਾਜ ਨੂੰ ਪਛਾਣ ਲਿਆ ਹੈ। ਰਾਏ ਬੁਲਾਰ ਸਤਿਗੁਰੂ ਮਹਾਰਾਜ ਦਾ ਮੁਰੀਦ ਬਣ ਗਿਆ ਹੈ, ਮੁਰੀਦ ਬਣ ਗਿਆ ਹੈ ਰਾਏ ਬੁਲਾਰ ਸਤਿਗੁਰੂ ਮਹਾਰਾਜ ਦਾ। ਤੇ ਹਰ ਸਮੇਂ ਸਤਿਗੁਰੂ ਮਹਾਰਾਜ ਨੂੰ ਆਪਣੇ ਮਨ ਦੇ ਵਿੱਚ ਟਿਕਾਈ ਰੱਖਦਾ ਹੈ ਸਤਿਗੁਰੂ ਮਹਾਰਾਜ ਦੀ ਮੂਰਤ ਨੂੰ।